ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰੇ ਮਿੱਤਰ ਬੇਲੀਆਂ ਨੂੰ। ਅਸੀਂ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਗੁਰਦੁਆਰਾ ਬੱਧਨੀ ਕਲਾਂ ਸਾਹਿਬ ਦੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਵੀ ਔਰ ਗੁਰਦੁਆਰੇ ਦੇ ਵੀ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਖੁੱਲ੍ਹੇ ਦਿਲ ਨਾਲ ਦਰਸ਼ਨ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਬੱਧਨੀ ਕਲਾਂ ਸਾਹਿਬ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਆਨੰਦ ਈਸਰ ਦਰਬਾਰ ਠਾਠ ਨਾਨਕਸਰ ਬੱਧਨੀ ਕਲਾਂ ਵਾਲੇ। ਇਹ ਗੁਰਦੁਆਰਾ ਬੱਧਨੀ ਕਲਾਂ ਜੀ। ਇਹ ਅਗਲਾ ਗੇਟ ਜੀ ਗੁਰਦੁਆਰਾ ਸਾਹਿਬ ਦਾ, ਆਨੰਦ ਈਸਰ ਦਰਬਾਰ, ਜਿੱਥੇ ਹੁੰਦੇ ਨੇ ਬੇੜੇ ਪਾਰ। ਦੋਨੋਂ ਸਾਈਡਾਂ ਤੇ ਸ਼ੇਰ ਖੜੇ ਹੋਏ। ਗੁਰਦੁਆਰਾ ਸਾਹਿਬ ਦਾ ਪਾਰਕਿੰਗ ਏਰੀਆ। ਇੱਧਰ ਪੂਰਾ ਨਰਕ ਤੇ ਸਵਰਗ ਦਾ ਇਤਿਹਾਸ। ਇਹ ਹੈਗਾ ਨਰਕ, ਜਿਹੇ ਜਿਹੇ ਕਰਮ ਕਰਦੇ ਆ ਵੈਸੇ ਭਰਦੇ ਆ, ਉਹਦੇ ਬਾਰੇ ਅੱਗੇ ਯਮਦੂਤ ਲੈ ਕੇ ਜਾਂਦਾ ਹੋਇਆ। ਦੂਸਰੀ ਸਾਈਡ ਧਰਮਰਾਜ, ਅੱਗੇ ਜਾ ਕੇ ਧਰਮਰਾਜ ਲੇਖਾ ਮੰਗਦਾ ਹੋਇਆ, ਉਬਲਦੇ ਦੇਗਿਆਂ 'ਚ ਉਬਾਲਦੇ ਆ ਤੇ ਅੱਗੇ ਯਮਦੂਤ ਆਪਣਾ ਲੇਖੇ ਲੰਗ ਲਾਉਂਦੇ ਆ ਤੇ ਕਿੱਦਾਂ ਸੰਗਲ ਪਾ ਕੇ ਖਿੱਚਦੇ ਹੋਏ ਤੇ ਜਾਨ ਨੂੰ ਦੁਖੀ ਕਰਦੇ ਹੋਏ ਆਤਮਾ ਨੂੰ ਅੱਗੇ ਜਾ ਕੇ ਧਰਮਰਾਜ ਜੀ ਆਪਣਾ ਖੋਲ੍ਹਦੇ ਹਨ ਲੇਖਾ ਬਾਈ। ਸੱਚਖੰਡ ਦਾ ਰਸਤਾ, ਜਿੱਥੇ ਜਾ ਕੇ ਅੱਗੇ ਜਾ ਕੇ ਸੇਵਾ ਕਰਨ ਦਾ ਹੁੰਦੀ ਹੈ। ਅੱਗੇ ਸੱਚਖੰਡ ਵਿੱਚ ਜਾ ਕੇ ਸਾਰੇ ਹਰ ਤਰ੍ਹਾਂ ਦੀ ਸਹੂਲਤ ਮਿਲਦੀ ਹੈ। ਇਹ ਆ ਸਵਰਗ ਦਾ ਵਾਲਾ ਪਾਸਾ। ਜਿਹੇ ਜਿਹੇ ਕਰਮ ਕਰੋਗੇ ਉਹੇ ਭਰੋਗੇ। ਇਹਦੇ ਵਿੱਚ ਦੀਵਾਰ ਤੇ ਲਗਾ ਕੇ ਤਸਵੀਰਾਂ ਇਹ ਸਜਾਇਆ ਗਿਆ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਸਰੋਵਰ। ਇਸ਼ਨਾਨ ਕਰਨ ਵਾਸਤੇ ਆਪਣੇ ਸੱਜੇ ਹੱਥ ਬੀਬੀਆਂ ਤੇ ਇੱਧਰ ਬਾਬਿਆਂ ਦਾ ਬਣਾਇਆ ਗਿਆ ਹੈ। ਆਓ ਤੇ ਆਪਣਾ ਚਰਨ ਧੋ ਕੇ ਧੋ ਕੇ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰੋ।
ਸਰਬ ਕੀ ਰੇਨ ਜਾਂ ਕਾ ਮਨ ਹੋਏ, ਕਹੋ ਨਾਨਕ ਤਾਂ ਕੀ ਕਰਨ ਕਰਾਵਣ ਆਪ।
ਦੋਨੋਂ ਸਾਈਡ ਤੇ, ਸੈਕੰਡ ਗੇਟ ਦੇ ਦੋਨੋਂ ਸਾਈਡ ਤੇ ਬਣੇ ਹੋਏ ਸ਼ੇਰ ਵਧੀਆ ਮਾਲਾ ਪਾ ਕੇ ਸਜਾਏ ਗਏ ਨੇ।
ਜੈਸੀ
ਹੁਣ ਅਸੀਂ ਗੇਟ ਤੋਂ ਅੰਦਰ ਜਾਣ ਲੱਗੇ ਹਾਂ ਗੁਰਦੁਆਰਾ ਸਾਹਿਬ। ਬਹੁਤ ਵਧੀਆ ਅੰਦਰੋਂ ਸਜਾਇਆ ਗਿਆ।
ਉਧਰ ਲੰਗਰ ਸਾਹਿਬ ਹੈ ਨਾ। ਲਓ ਜੀ, ਨਮਸਕਾਰ ਕਰਦੇ ਹੋਏ। ਮੱਥਾ ਟੇਕ ਲਓ। ਇਹ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਅੰਦਰ ਸਜਾਈ ਗਈ ਤਸਵੀਰ, ਬਹੁਤ ਹੀ ਵਧੀਆ ਤਰੀਕੇ ਨਾਲ ਸਜਾਈ। ਇਹ ਜੀ ਉਹ ਗੁਰੂ ਘਰ ਦੇ ਕਾਰਾਂ ਮੋਟਰਸਾਈਕਲ ਨੇ, ਉਹਨਾਂ ਦੇ ਖੜਨ ਵਾਸਤੇ ਪਾਰਕਿੰਗ ਬਣਾਇਆ ਗਿਆ ਹੈ।
ਗੁਰਦੁਆਰਾ ਸਾਹਿਬ ਦੀ ਪਾਰਕਿੰਗ ਬਹੁਤ ਸਾਫ਼ ਸੁਥਰਾ ਪਿਆ।